ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਹੈ ਉਮੀਦ ਹੈ ਠੀਕ ਹੋਵੋਗੇ ਜਿਵੇਂ ਤੁਹਾਨੂੰ ਪਤਾ ਹੀ ਹੈ ਪਿਛਲੇ ਕੁਝ ਹਫ਼ਤਿਆਂ ਦੌਰਾਨ ਮੇਰਾ ਸਕਾਈ ਡਿਜੀਟਲ ਤੇ ਉਹਦੇ ਭਾਈਵਾਲਾਂ ਨਾਲ ਥੋੜਾ ਜਿਹਾ ਮਤਭੇਦ ਚੱਲ ਰਿਹਾ ਸੀ ਕੁਝ ਬਤਵੰਤੇ ਸਿਆਣੇ دانش دانشਵਰ ਸੱਜਣਾ ਕਰਕੇ ਉਹ ਮਾਮਲਾ ਸੁਲਝ ਗਿਆ ਜੀ ਕੋਈ ਸਾਰੇ ਗਿਲੇ ਸ਼ਿਕਵੇ ਦੂਰ ਕਰਾ ਦਿੱਤੇ ਗਏ ਨੇ ਮੇਰੀ ਇਸ ਤਰ੍ਹਾਂ ਦੀ ਕਦੇ ਵੀ ਕੋਈ ਮਨਸ਼ਾ ਨਹੀਂ ਰਹੀ ਕਿ ਮੈਂ ਗੁਰਕਰਨ ਟਾਲੀਵਾਲ ਤੇ ਪਿੰਕੀ ਟਾਲੀਵਾਲ ਜੀ ਨੂੰ ਨਾਲ ਕੋਈ ਨੁਕਸਾਨ ਕਰਾਂ ਜੇ ਮੇਰੇ ਬੋਲੇ ਹੋਏ ਬੋਲਾਂ ਕਰਕੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਠੇਸ ਪਹੁੰਚੀ ਹੈ ਤੇ ਮੈਨੂੰ ਉਸ ਜੀ ਦਾ ਅਫਸੋਸ ਹੈ ਜੀ ਤਿੰਕੀ ਟਾਲੀਵਾਲ ਜੀ ਇੰਡਸਟਰੀ ਦੇ ਸਾਡੇ ਬਹੁਤ ਸੀਨੀਅਰ ਨੇ ਬਹੁਤ ਸਿਆਣੇ ਨੇ ਤੇ ਮੈਂ ਦੁਆ ਕਰਦਾ ਕਿ ਉਹ ਆਪਣੀ ਜ਼ਿੰਦਗੀ ਚ ਬਹੁਤ ਤਰੱਕੀਆਂ ਕਰਨ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਹੈ ਉਮੀਦ ਹੈ ਠੀਕ ਹੋਵੋਗੇ ਜਿਵੇਂ ਤੁਹਾਨੂੰ ਪਤਾ ਹੀ ਹੈ ਪਿਛਲੇ ਕੁਝ ਹਫ਼ਤਿਆਂ ਦੌਰਾਨ ਮੇਰਾ ਸकाई ਡਿਜੀਟਲ ਤੇ ਉਹਦੇ ਭਾਈਵਾਲਾਂ ਨਾਲ ਥੋੜਾ ਜਿਹਾ ਮਤਭੇਦ ਚੱਲ ਰਿਹਾ ਸੀ ਕੁਝ ਬਤਵੰਤੇ ਸਿਆਣੇ دانشਵਰ ਸੱਜਣਾ ਕਰਕੇ ਉਹ ਮਾਮਲਾ ਸੁਲਝ ਗਿਆ ਜੀ ਕੋ ਸਾਰੇ ਗਿਲੇ ਸ਼ਿਕਵੇ ਦੂਰ ਕਰਾ ਦਿੱਤੇ ਗਏ ਨੇ ਮੇਰੀ ਇਸ ਤਰ੍ਹਾਂ ਦੀ ਕਦੇ ਵੀ ਕੋਈ ਮਨਸ਼ਾ ਨਹੀਂ ਰਹੀ ਕਿ ਮੈਂ ਗੁਰਕਰਨ ਟਾਲੀਵਾਲ ਤੇ ਪਿੰਕੀ ਟਾਲੀਵਾਲ ਜੀ ਨੂੰ ਨਾਲ ਕੋਈ ਨੁਕਸਾਨ ਕਰਾਂ ਜੀ ਮੇਰੇ ਬੋਲੇ ਹੋਏ ਬੋਲਾਂ ਕਰਕੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਠੇਸ ਪਹੁੰਚੀ ਹੈ ਤੇ ਮੈਨੂੰ ਉਸ ਚੀਜ਼ ਦਾ ਅਫਸੋਸ ਹੈ ਜੀ ਟਿੰਕੀ ਟਾਲੀਵਾਲ ਜੀ ਇੰਡਸਟਰੀ 'ਚ ਸਾਡੇ ਬਹੁਤ ਸੀਨੀਅਰ ਨੇ ਬਹੁਤ ਸਿਆਣੇ ਨੇ ਤੇ ਮੈਂ ਦੁਆ ਕਰਦਾ ਕਿ ਉਹ ਆਪਣੀ ਜ਼ਿੰਦਗੀ 'ਚ ਬਹੁਤ ਤਰੱਕੀਆਂ ਕਰਨ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਹੈ ਉਮੀਦ ਹੈ ਠੀਕ ਹੋਵੋਗੇ ਜਿਵੇਂ ਤੁਹਾਨੂੰ ਪਤਾ ਹੀ ਹੈ ਪਿਛਲੇ ਕੁਝ ਹਫ਼ਤਿਆਂ ਦੌਰਾਨ ਮੇਰਾ ਸਕਾਈ ਡਿਜੀਟਲ ਤੇ ਉਹਦੇ ਭਾਈਵਾਲਾਂ ਨਾਲ ਥੋੜਾ ਜਿਹਾ ਮਤਭੇਦ ਚੱਲ ਰਿਹਾ ਸੀ ਕੁਝ ਤਵੰਤੇ ਸਿਆਣੇ ਦਾਨਸ਼ ਦਾਨਸ਼ਵਰ ਸੱਜਣਾ ਕਰਕੇ ਉਹ ਮਾਮਲਾ ਸੁਲਝ ਗਿਆ ਜੀ ਕੋਈ ਸਾਰੇ ਗਿਲੇ ਸ਼ਿਕਵੇ ਦੂਰ ਕਰਾ ਦਿੱਤੇ ਗਏ ਨੇ ਮੇਰੀ ਇਸ ਤਰ੍ਹਾਂ ਦੀ ਕਦੇ ਵੀ ਕੋਈ ਮਨਸ਼ਾ ਨਹੀਂ ਰਹੀ ਕਿ ਮੈਂ ਗੁਰਕਰਨ ਟਾਲੀਵਾਲ ਤੇ ਪਿੰਕੀ ਟਾਲੀਵਾਲ ਜੀ ਨੂੰ ਨਾਲ ਕੋਈ ਨੁਕਸਾਨ ਕਰਾਂ ਜੇ ਮੇਰੇ ਬੋਲੇ ਹੋਏ ਬੋਲਾਂ ਕਰਕੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਠੇਸ ਪਹੁੰਚੀ ਹੈ ਤੇ ਮੈਨੂੰ ਉਸ ਚੀਜ਼ ਦਾ ਅਫਸੋਸ ਹੈ ਜੀ ਟਿੰਕੀ ਟਾਲੀਵਾਲ ਜੀ ਇੰਡਸਟਰੀ 'ਚ ਸਾਡੇ ਬਹੁਤ ਸੀਨੀਅਰ ਨੇ ਬਹੁਤ ਸਿਆਣੇ ਨੇ ਤੇ ਮੈਂ ਦੁਆ ਕਰਦਾ ਕਿ ਉਹ ਆਪਣੀ ਜ਼ਿੰਦਗੀ 'ਚ ਬਹੁਤ ਰੱਖਿਆ ਕਰਨ ਧੰਨਵਾਦ